25 ਸਾਲ ਦੀ ਗਾਰੰਟੀ ਆ, ਨਾ ਤਾਂ ਲੱਗੇ ਉਹਨੂੰ ਸਿੱਲ ਫੜੇ, ਨਾ ਲੱਗੇ, ਨਾ ਮੱਚੇ ਅੱਗ ਲੱਗੇ ਤੇ ਨਾ ਉਹ ਤੇ ਪੈਸਾ ਹੀ ਲੱਗੇ। ਲੈ ਵੀ ਸੱਜਣੋ, ਜੇ ਕੋਠੀ ਦਾ ਕੰਮ ਸ਼ੁਰੂ ਕਰਨ ਲੱਗੇ ਹੋ, ਮੈਂ ਤੁਹਾਨੂੰ ਇੱਕ ਸੁਝਾਅ ਦਿੰਨਾਗਾ, ਤੁਹਾਨੂੰ ਚੁਗਾਠਾਂ ਬਾਰੇ ਜਾਣਕਾਰੀ ਦੇ ਰਿਹਾ। 25 ਸਾਲ ਦੀ ਗਾਰੰਟੀ ਆ, ਨਾ ਤਾਂ ਲੱਗੇ ਉਹਨੂੰ ਸਿੱਲ ਫੜੇ, ਨਾ ਲੱਗੇ, ਨਾ ਮੱਚੇ ਅੱਗ ਲੱਗੇ ਤੇ ਨਾ ਉਹ ਤੇ ਪੈਸਾ ਹੀ ਲੱਗੇ। ਬਾਈ ਲਖਵਿੰਦਰ ਸਾਰੀ ਜਾਣਕਾਰੀ ਦੇਊਗਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਜਗਾਠਾਂ ਨੇ ਇਹ?
WPC ਦੀਆਂ ਚੁਗਾਠਾਂ ਨੇ ਜੀ।
ਹਾਂ,
ਇਹਦੇ ਵਿੱਚ ਐ ਮੰਨ ਕੇ ਚੱਲੋ ਵੀ ਇਹੋ ਜਿਹਾ ਰੇਟ ਤੁਹਾਨੂੰ ਦੇ ਦਾਂਗੇ, ਇੱਕ ਵਾਰ ਰੇਟ ਪਤਾ ਕਰਕੇ ਆ ਜਿਓ। ਜਿਹੜਾ ਰੇਟ ਸਾਡੇ ਤੋਂ ਤੁਹਾਨੂੰ ਮਿਲ ਜੂ, ਕਿਤੋਂ ਨਹੀਂ ਮਿਲ ਸਕਦਾ। 25 ਸਾਲ ਦੀ ਗਾਰੰਟੀ ਹੈ, ਪੂਰੀ ਹੈਵੀ ਚੁਗਾਠ ਹੁੰਦੀ ਹੈ।
ਠੀਕ ਹੈ ਜੀ।
ਇੱਕ ਵਾਰ ਪਲਾਸਟਰ ਕਰਨ ਤੋਂ ਬਾਅਦ ਵੀ ਲੱਗ ਜਾਂਦੇ ਨੇ, ਪਲਾਸਟਰ ਕਰਨ ਤੋਂ ਪਹਿਲਾਂ ਵੀ ਲੱਗ ਜਾਂਦੀਆਂ ਨੇ। ਜਦੋਂ ਚੁਗਾਠ ਲਾਉਣ ਨੂੰ ਤੁਹਾਡਾ ਜੀ ਕਰਦਾ, ਉਦੋਂ ਤੁਸੀਂ ਚੁਗਾਠ ਲਾ ਸਕਦੇ ਹੋ ਜੀ,
ਪੂਰੇ ਪੰਜਾਬ 'ਚੋਂ ਰੇਟ ਪਤਾ ਕਰਕੇ ਫੇਰ ਆਇਓ, ਫੇਰ ਤੁਸੀਂ ਮੰਨੋਗੇ ਵੀ ਭਾਈ ਲੌਂਗੋਵਾਲੀਏ ਨੇ ਕੋਈ ਵੀਡੀਓ ਦਿੱਤੀ ਦੀ ਬਣਾਈ ਸੀ, ਸਾਡਾ ਅੱਧੋ ਅੱਧ ਦਾ ਫਰਕ ਇਹਨਾਂ ਸੇਮ ਇਸੇ ਚੀਜ਼ 'ਚ ਪਾਤਾ, ਹਨਾ ਜੀ?
ਜਿੱਥੇ ਮਰਜੀ ਜੀ। ਹਾਂਜੀ,
ਆਉਣਾ ਕਿੱਥੇ ਆ? ਲੌਂਗੋਵਾਲ ਮਿਸਾਲ ਵੁੱਡ ਵਰਕਸ ਤੇ। ਧੰਨਵਾਦ ਜੀ।
ਮੈਂ ਇੱਕ ਵੀਡੀਓ।